ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਮੈਂ ਨਾ ਇੱਥੇ ਤਰੀਕ ਤੇ ਆਉਣਾ ਹੁੰਦਾ ਤੇ ਮੈਨੂੰ ਰਹਿਣਾ ਪੈ ਜਾਂਦਾ ਚੰਡੀਗੜ੍ਹ, ਤੇ ਮੈਂ ਤੁਹਾਨੂੰ ਸੈਰ ਕਰਦਿਆਂ ਨੂੰ ਵੇਹਨਾ ਹੱਥ ਨੇ, ਪੰਜਾਬ ਦੇ ਲੱਗਦੇ ਆ ਹੈਂ?
ਹਾਂਜੀ ਹਾਂਜੀ, ਪੰਜਾਬ।
ਤੇ ਰਿਹਾਇਸ਼ ਕਿੱਥੇ, ਚੰਡੀਗੜ੍ਹ 'ਚ ਹੀ?
ਰਿਹਾਇਸ਼ ਚੰਡੀਗੜ੍ਹ ਆ ਜੀ।
ਕਿਵੇਂ, ਕਿਰਾਏ ਤੇ?
ਨਹੀਂ ਨਹੀਂ, ਆਪਣੀਆਂ ਕੋਠੀਆਂ।
ਆਪਦੀ ਕੋਠੀ ਐ ਇੱਥੇ?
ਆਪਦੀ ਕੋਠੀ ਆ, ਇੱਥੇ ਵੀ ਕੋਠੀ ਆ ਆਪਣੀ, ਲੁਧਿਆਣੇ ਵੀ ਕੋਠੀ ਆ, ਬਠਿੰਡੇ ਵੀ ਆ ਇੱਕ।
ਫੇਰ ਤਾਂ ਚੰਗੀ ਮਾਰ ਮਾਰੀ ਬੈਠੇ ਆ। ਕੰਮ ਕੀ ਕਰਦੇ ਸੀ?
ਮੈਂ ਡੀਐਮ ਰਿਟਾਇਰ ਹੋਇਆ ਵਾਂ।
ਉਹ ਉਹ ਤਾਂ ਬਹੁਤ ਤਕੜੀ ਪੋਸਟ ਹੁੰਦੀ ਹੈ।
ਹਾਂਜੀ ਹਾਂਜੀ।
ਇਹ ਤਾਂ ਨਜ਼ਾਰੇ ਹੀ ਲਏ ਹੋਣਗੇ ਜ਼ਿੰਦਗੀ 'ਚ।
ਹਾਂਜੀ, ਬਹੁਤ ਨਜ਼ਾਰੇ ਲਏ ਆ।
ਤਨਖਾਹ ਬਹੁਤ ਹੁੰਦੀ ਆ।
ਹਾਂਜੀ ਹਾਂਜੀ, ਸਭ ਮੁਫਤ ਦੀ ਸ਼ਰਾਬ ਪੀਤੀ ਆ।
ਹਾਂਜੀ।
ਮੁਫਤ ਦੀ ਅਫੀਮ ਖਾਧੀ ਆ।
ਹਾਂਜੀ।
ਆ ਵੋਟਾਂ ਵੇਲੇ ਵਾਧੂ ਗਿਫਟ, ਵਾਧੂ ਫੰਡ।
ਆ ਵੋਟਾਂ ਵੇਲੇ ਬਹੁਤ ਆਈਏਐਸ ਅਫਸਰਾਂ ਕੋਲੇ ਤੇ ਤੁਹਾਡੇ ਕੋਲੇ
ਲੋਕ ਲੈ ਜਾਂਦੇ ਸੀਗੇ। ਨਜ਼ਾਰੇ ਲਏ ਆ, ਪੈਨਸ਼ਨ ਵਾਧੂ ਆ।
ਵੋਟਾਂ ਵੇਲੇ ਤੁਹਾਡੇ ਕੋਲੇ ਫੰਡ ਬਹੁਤ ਆਉਂਦਾ ਜੀ।
ਹਾਂ, ਫੰਡ ਬਹੁਤ ਆਇਆ।
ਜਿਹੜੇ ਇਸ਼ਤਿਹਾਰ ਛਪਾਉਣੇ ਹੁੰਦੇ, ਪ੍ਰਚਾਰ ਕਰਨਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਨਜ਼ਾਰੇ ਲਏ ਆ।
ਹਾਂਜੀ, ਜ਼ਿੰਦਗੀ ਦੇ ਨਜ਼ਾਰੇ ਲੁੱਟੇ ਆ ਜੀ ਪੂਰੇ।
ਤੇ ਬੱਚੇ ਕੀ ਕੰਮ ਕਰਦੇ ਆ ਜੀ?
ਬੱਚੇ ਆਪਾਂ ਬਾਹਰ ਭੇਜਤੇ, ਕੈਨੇਡਾ ਸੈਟਲ ਕਰਤੇ।
ਕਿਉਂ, ਕਿਵੇਂ?
ਕਿਉਂਕਿ ਪੰਜਾਬ ਦੇ ਪੱਲੇ ਤਾਂ ਕੱਖ ਰਿਹਾ ਨਹੀਂ ਹੁਣ।
ਓ ਹੋ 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 ਹੋ। ਅੰਕਲ ਜੀ, ਮਾੜੀ ਮੋਟੀ ਤੁਹਾਨੂੰ ਸ਼ਰਮ ਵੀ ਚਾਹੀਦੀ ਹੈ ਫਿਰ।
ਕੀ ਗੱਲ ਬੇਟਾ?
ਪੰਜਾਬ ਦੇ ਪੱਲੇ ਕੱਖ ਛੱਡਿਆ ਕਿਹਨੇ ਨਹੀਂ? ਕੋਈ ਪਾਕਿਸਤਾਨ ਤੋਂ ਤਾਂ ਆ ਨਹੀਂ ਗਿਆ। ਤੁਹਾਡੇ ਵਰਗੇ ਲੀਡਰਾਂ ਨੇ ਤੇ ਤੁਹਾਡੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ। ਤੁਹਾਨੂੰ ਇਹ ਕਹਿੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪੰਜਾਬ ਦੇ ਪੱਲੇ ਕੱਖ ਰਿਹਾ ਨਹੀਂ। ਪੰਜਾਬ ਦੇ ਪੱਲੇ ਕੱਖ ਤੁਹਾਡੇ ਵਰਗੇ ਲੋਕਾਂ ਨੇ ਨਹੀਂ ਛੱਡਿਆ। ਜਦੋਂ ਬੰਦੇ ਦੀ ਇੰਨੀ ਤਨਖਾਹ ਹੋਵੇ, ਫਿਰ ਵੀ ਮੁਫਤ ਦੀ ਸ਼ਰਾਬ, ਮੁਫਤ ਦਾ ਪੈਟਰੋਲ ਹੈਂ, ਉੱਤੋਂ ਰਿਸ਼ਵਤ, ਉੱਤੋਂ ਮੋਟੀਆਂ ਤਨਖਾਹਾਂ, ਉੱਤੋਂ ਤੁਸੀਂ ਕਹਿੰਦੇ ਪੰਜਾਬ ਦੇ ਪੱਲੇ ਕੱਖ ਰਿਹਾ ਨਹੀਂ। ਪੰਜਾਬ ਦੇ ਪੱਲੇ ਕੱਖ ਕਿਵੇਂ ਰਹਿੰਦਾ? ਕੋਈ ਪਾਕਿਸਤਾਨ ਚ ਤਾਂ ਆ ਨਹੀਂ ਗਿਆ ਪੰਜਾਬ ਨੂੰ ਖਾਣ। ਫੇਰ ਜਿਹੜੀਆਂ ਤੁਹਾਡੀਆਂ ਬੇੜੀਆਂ ਲਾਤਾਂ, ਉਹਨਾਂ ਨੇ ਕੈਨੇਡਾ 'ਚ ਵੀ ਘਰ ਮਹਿੰਗੇ ਕਰਤੇ। ਜਿਹੜਾ ਆਮ ਬੱਚਾ ਕੈਨੇਡਾ 'ਚ, ਉਹਨਾਂ ਤੋਂ ਘਰ ਨਹੀਂ ਲਿਆ ਜਾਂਦਾ। ਉੱਤੋਂ ਤੁਸੀਂ ਦੱਸਦੇ ਆ ਪੰਜਾਬ ਦੇ ਪੱਲੇ ਕੱਖ ਰਿਹਾ ਨਹੀਂ। ਅੰਕਲ ਜੀ, ਸ਼ਰਮ ਕਰੋ ਮਾੜੀ ਮੋਟੀ, ਮਾੜੇ ਮੋਟੇ ਸੁਧਰੋ, ਮਾੜੇ ਮੋਟੇ ਆਪਦੇ ਵਿਚਾਰ ਸੁਧਾਰੋ।
ਨਹੀਂ ਬੇਟਾ, ਕੋਈ ਗੱਲ ਨਹੀਂ, ਐਸੀ ਕੋਈ ਗੱਲ
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਤਾਂ ਬੜੇ ਪੋਲੇ ਜਿਹੇ ਮੂੰਹ ਨਾਲ ਕਹਤਾ ਪੰਜਾਬ ਦੇ ਪੱਲੇ ਤਾਂ ਕੱਖ ਰਿਹਾ ਨਹੀਂ। ਤੁਹਾਡੇ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਜਿਗਰ ਦੇ ਟੋਟੇ ਉਹਨਾਂ ਤੋਂ ਦੂਰ ਹੋਏ ਫਿਰਦੇ ਆ, ਵਿਚਾਰੇ ਆ ਨਹੀਂ ਸਕਦੇ ਉਧਰ, ਦਿਹਾੜੀਆਂ ਕਰਦੇ ਫਿਰਦੇ ਆ। ਜੇ ਕਿਤੇ ਤੁਸੀਂ ਇਮਾਨਦਾਰ ਹੁੰਦੇ, ਸਾਡੇ ਲੀਡਰ ਇਮਾਨਦਾਰ ਹੁੰਦੇ, ਸਾਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਸੀ। ਜਦੋਂ ਤੁਸੀਂ ਕਿਹਾ ਨਾ ਵੀ ਪੰਜਾਬ ਦੇ ਪੱਲੇ ਤਾਂ ਕੱਖ ਨਹੀਂ ਰਿਹਾ, ਮੈਨੂੰ ਥੱਲਿਓਂ ਲੈ ਕੇ ਤਾਂਹ ਤੱਕ ਅੱਗ ਲੱਗ ਗਈ, ਪੈਰਾਂ ਤੋਂ ਲੈ ਕੇ ਸਿਰ ਤੱਕ। ਮਾੜੀ ਮੋਟੀ ਸ਼ਰਮ ਕਰੋ। ਬੜੇ ਪੋਲੇ ਜਿਹੇ ਮੂੰਹ ਨਾਲ ਕਹਿਤਾ ਪੰਜਾਬ ਦੇ ਪੱਲੇ ਕੱਖ ਕਿਹਨੇ ਨਹੀਂ ਛੱਡਿਆ? ਤੁਹਾਡੇ ਵਰਗੇ ਲੀਡਰਾਂ ਨੇ ਨਹੀਂ ਛੱਡਿਆ, ਤੁਹਾਡੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ।
ਕੋਈ ਗੱਲ ਨਹੀਂ ਬੇਟਾ, ਬਾਅਦ ਚ ਗੱਲ ਕਰਾਂਗੇ ਆਪਾਂ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ, ਬਾਅਦ ਚ ਗੱਲ ਕਰਾਂਗੇ ਬੇਟਾ, ਬਾਅਦ ਨਹੀਂ, ਫਿਰ ਬਾਅਦ ਚ ਗੱਲ ਕਰਾਂਗੇ ਬੇਟਾ, ਬਾਅਦ ਚ ਗੱਲ ਕਰਾਂਗੇ।
ਨਾ ਖੜ ਜਾਓ ਇੱਕ ਮਿੰਟ। ਖੜ ਜਾਓ, ਗੱਲ ਸੁਣ ਕੇ ਜਾਇਓ।
ਓ ਚੋਰਾਂ ਯਾਰਾਂ ਆਸ਼ਕਾਂ ਕਹਿੰਦੇ ਕਸਮਾਂ ਨਾਲ ਵਿਹਾਰ, ਉਹ ਸੌਣਾ ਨੀਂਦ ਆਰਾਮ ਦੀ।